ਗੁਰੂ ਤੇਗ ਬਹਾਦਰ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ। ਸਤਿਗੁਰ ਦੀ ਸ਼ਰਨ ਦੇ ਵਿੱਚ ਭਾਈ ਬੱਜਰ ਜੀ ਆ ਕੇ ਚਰਨਾਂ ਤੇ ਨਮਸਕਾਰ ਕਰਦੇ ਨੇ। ਇਹ ਪਰਿਵਾਰ ਸਮੇਤ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਕੁਝ ਕੁ ਦਿਨ ਸਤਿਗੁਰ ਦੀ ਸ਼ਰਨ 'ਚ ਰਹਿ ਕੇ ਸੇਵਾ ਕਰਦੇ ਨੇ। ਬੜੇ ਪ੍ਰੇਮ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਸੁਣਦੇ ਨੇ। ਇਹ ਭਾਈ ਬੱਜਰ ਜੀ ਗੁਰਮੁਖੋ ਉਹ ਗੁਰਮੁਖ ਹੋਏ ਨੇ ਜਿਨ੍ਹਾਂ ਦੇ ਪਿਤਾ ਜੀ ਵੀ ਤੇ ਦਾਦਾ ਜੀ ਵੀ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੇਲੇ ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ। ਸਤਿਗੁਰੂ ਜੀ ਵੱਲੋਂ ਜੰਗਾਂ ਕਰਦਿਆਂ ਕਰਦਿਆਂ ਇਹਨਾਂ ਦੇ ਪਿਤਾ ਜੀ ਵੀ ਸ਼ਹੀਦ ਹੋ ਗਏ ਸਨ। ਹੁਣ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ 'ਚ ਰਹਿ ਕੇ ਸੇਵਾ ਕਰਦੇ ਨੇ। ਆਏ ਤਾਂ ਸਤਿਗੁਰੂ ਦੇ ਦੀਦਾਰਿਆਂ ਵਾਸਤੇ ਸਨ, ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਆਏ ਸਨ ਅਨੰਦਪੁਰ ਸਾਹਿਬ। ਪਰ ਇਹੋ ਜਿਹਾ ਗੁਰੂ ਦੇ ਚਰਨਾਂ ਨਾਲ ਪਿਆਰ ਵੱਧ ਗਿਆ। ਸਤਿਗੁਰੂ ਨੂੰ ਬੇਨਤੀ ਕਰਨ ਲੱਗੇ, ਸਤਿਗੁਰੂ ਜੀ ਅਸੀਂ ਹੁਣ ਤੁਹਾਡੇ ਚਰਨਾਂ 'ਚ ਹੀ ਰਹਿਣਾ ਹੈ ਪਰਿਵਾਰ ਸਮੇਤ। ਅਨੰਦਪੁਰ ਸਾਹਿਬ ਪਰਿਵਾਰ ਸਮੇਤ ਟਿਕ ਗਏ। ਤੇ ਭਾਈ ਬੱਜਰ ਜੀ ਵਿੱਚ ਇੱਕ ਬੜਾ ਵੱਡਾ ਗੁਣ ਸੀ, ਇਹ ਸ਼ਸਤਰ ਦੇ ਧਨੀ ਸਨ। ਇੱਕ ਦਿਨ ਗੁਰੂ ਤੇਗ ਬਹਾਦਰ ਪਿਤਾ ਜੀ ਇਹਨਾਂ ਨੂੰ ਕੋਲ ਬੁਲਾਉਂਦੇ ਨੇ, ਕਹਿੰਦੇ ਭਾਈ ਬੱਜਰ ਜੀ, ਅੱਜ ਤੋਂ ਇੱਕ ਹੋਰ ਤੁਹਾਡੀ ਅਸੀਂ ਡਿਊਟੀ ਲਗਾਉਣ ਲੱਗੇ ਹਾਂ। ਹੁਕਮ ਸਤਿਗੁਰੂ ਜੀ। ਕਹਿੰਦੇ ਸਾਡੇ ਸੁਪੁੱਤਰ ਨੇ ਗੋਬਿੰਦ ਰਾਏ ਜੀ, ਪਹਿਲਾ ਨਾਮ ਗੋਬਿੰਦ ਰਾਏ ਸੀ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ, ਤੁਸੀਂ ਇਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਉਣੀ ਹੈ। ਤੇ ਭਾਈ ਬੱਜਰ ਜੀ ਨੇ ਦੋਵੇਂ ਹੱਥ ਜੋੜ ਲਏ, ਸਤਿਗੁਰੂ ਮੇਰੇ ਧੰਨ ਭਾਗ ਜੋ ਮੇਰੇ ਗਰੀਬ ਨੂੰ ਇਸ ਲਾਇਕ ਤੁਸੀਂ ਸਮਝਿਆ। ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਸਿਰ ਤੇ ਹੱਥ ਰੱਖਣਾ ਗਰੀਬ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਹੜੀ ਸ਼ਸਤਰ ਵਿੱਦਿਆ ਸਿਖਾਈ ਹੈ ਨਾ, ਉਹ ਭਾਈ ਬੱਜਰ ਜੀ ਨੇ ਸਿਖਾਈ ਹੈ ਭਾਗਾਂ ਵਾਲੇ। ਸ਼ਾਇਦ ਕਈਆਂ ਨੂੰ ਪਤਾ ਹੋਵੇ, ਕਈਆਂ ਨੂੰ ਨਾ ਪਤਾ ਹੋਵੇ। ਉੱਦਾਂ ਗੁਰੂ ਸਮਰੱਥ ਹੈ, ਪਰ ਦੁਨਿਆਵੀ ਤੌਰ ਤੇ ਜੇ ਵੇਖਿਆ ਜਾਵੇ ਗੁਰਮੁਖੋ, ਨੇਜੇਬਾਜ਼ੀ, ਤੀਰ ਚਲਾਉਣਾ, ਤਲਵਾਰਬਾਜ਼ੀ, ਇਹ ਭਾਈ ਬੱਜਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਸਤਰ ਵਿੱਦਿਆ ਸਿਖਾਈ ਹੈ। ਸਮਾਂ ਬੀਤਿਆ ਜੀ, ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਭਾਈ ਬੱਜਰ ਜੀ ਪਰਿਵਾਰ ਸਮੇਤ ਸੇਵਾ ਕਰਦੇ ਨੇ। ਇਹਨਾਂ ਦੀ ਇੱਕ ਸਪੁੱਤਰੀ ਹੈ ਜਿਹਦਾ ਨਾਮ ਆਇਆ ਬੀਬੀ ਭਿੱਖਾਂ। ਇਹਨੇ ਵੀ ਆਪਣੇ ਪਿਤਾ ਜੀ ਦੇ ਕੋਲੋਂ ਸ਼ਸਤਰ ਵਿੱਦਿਆ ਸਿੱਖੀ ਹੋਈ ਹੈ। ਇਹ ਪਰਿਵਾਰ ਦਿਨ ਰਾਤ ਸਤਿਗੁਰ ਦੀ ਸ਼ਰਨ 'ਚ ਰਹਿ ਕੇ ਸੇਵਾ ਕਰਦੇ ਨੇ। ਤੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੀਬੀ ਭਿੱਖਾਂ ਨੂੰ ਕੋਲ ਬੁਲਾਉਂਦੇ ਨੇ, ਆਖਣ ਲੱਗੇ, ਬੀਬੀ ਭਿੱਖਾਂ ਜੀ, ਅੱਜ ਤੋਂ ਤੁਸੀਂ ਬੀਬੀਆਂ ਨੂੰ ਸ਼ਸਤਰ ਵਿੱਦਿਆ ਸਿਖਾਉਣੀ ਹੈ, ਬੀਬੀਆਂ ਨੂੰ। ਸੱਤ ਵਚਨ ਸਤਿਗੁਰੂ ਜੀ। ਬੀਬੀ ਭਿੱਖਾਂ ਜੀ ਹੁਣ ਬੀਬੀਆਂ ਨੂੰ ਸ਼ਸਤਰ ਵਿੱਦਿਆ ਸਿਖਾਉਂਦੇ ਨੇ। ਹੁਣ ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਨੇ ਤੇ ਦੂਸਰੇ ਪਾਸੇ ਭਾਈ ਦੁਰਗਾ ਦਾਸ ਦਾ ਸੁਪੁੱਤਰ ਭਾਈ ਆਲਮ ਜੀ, ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਰਨ ਵਿੱਚ ਰਹਿ ਕੇ ਸੇਵਾ ਕਰਦਾ ਹੈ, ਭੱਜ ਭੱਜ ਕੇ ਸੇਵਾ ਕਰਦਾ ਹੈ। ਸਾਡਾ ਇਤਿਹਾਸ ਕਹਿੰਦਾ ਭਾਈ ਆਲਮ ਜੀ ਬੜੇ ਫੁਰਤੀਲੇ ਸਨ। ਤੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਵੇਖੋ ਭਾਈ ਆਲਮ ਜੀ ਵੱਲ ਕਿਵੇਂ ਨੱਚ ਨੱਚ ਸੇਵਾ ਕਰਦਾ ਹੈ, ਇਹ ਨੱਚ ਨੱਚ ਸੇਵਾ ਕਰਦਾ ਹੈ, ਕਿਵੇਂ ਨੱਚਦਾ ਫਿਰਦਾ ਹੈ। ਤੇ ਉਸ ਦਿਨ ਤੋਂ ਭਾਈ ਆਲਮ ਜੀ ਦੇ ਨਾਲ ਪਿਛਲੇ ਬੰਨੇ ਲੱਗ ਗਿਆ ਭਾਈ ਆਲਮ ਜੀ ਨੱਚਣਾ। ਜੇ ਤੁਸੀਂ ਇਤਿਹਾਸ ਨਾਮ ਸੁਣਦੇ ਨਾ, ਭਾਈ ਆਲਮ ਜੀ ਨੱਚਣਾ, ਪਹਿਲਾ ਨਾਮ ਸੀ ਭਾਈ ਆਲਮ ਜੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਨੇ ਆਖਿਆ ਨਾ, ਵੇਖੋ ਕਿਵੇਂ ਨੱਚ ਨੱਚ ਸੇਵਾ ਕਰਦਾ ਭਾਈ ਆਲਮ, ਕਿਵੇਂ ਚਾਅ ਦੇ ਨਾਲ ਸੇਵਾ ਕਰਦਾ ਹੈ, ਤੇ ਉਸ ਦਿਨ ਤੋਂ ਪਿਛਲੇ ਪਾਸੇ ਨਾਮ ਦੇ ਲੱਗ ਗਿਆ ਨੱਚਣਾ। ਭਾਈ ਆਲਮ ਜੀ ਨੱਚਣਾ ਵੀ ਬੜੀ ਸੇਵਾ ਕਰਦੇ ਨੇ, ਇਹ ਸਤਿਗੁਰੂ ਨੂੰ ਪ੍ਰਸ਼ਾਦਾ ਵੀ ਛਕਾਉਂਦੇ ਨੇ, ਪ੍ਰੇਮ ਦੇ ਨਾਲ ਸੇਵਾ ਕਰਦੇ ਨੇ। ਇਧਰੋਂ ਬੀਬੀ ਭਿੱਖਾ ਵੀ ਜਵਾਨ ਹੋ ਚੁੱਕੀ ਹੈ, ਭਾਈ ਆਲਮ ਜੀ ਵੀ ਜਵਾਨ ਨੇ ਗੁਰਮੁਖੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਵਿੱਚ ਪੈ ਕੇ ਇਧਰੋਂ ਭਾਈ ਦੁਰਗਾ ਦਾਸ ਜੀ ਨਾਲ ਗੱਲ ਕੀਤੀ, ਇਧਰੋਂ ਭਾਈ ਬੱਜਰ ਜੀ ਨਾਲ ਗੱਲ ਕੀਤੀ। ਭਾਵ ਆਪ ਵਿਚੋਲੇ ਬਣ ਕੇ ਭਾਈ ਆਲਮ ਜੀ ਦਾ ਤੇ ਬੀਬੀ ਭਿੱਖਾ ਜੀ ਦਾ ਵਿਆਹ ਕਰਾਤਾ, ਆਨੰਦ ਕਾਰਜ ਕਰਾਤੇ। ਭਾਗਾਂ ਵਾਲਿਓ, ਸਤਿਗੁਰ ਦੀ ਸ਼ਰਨ 'ਚ ਰਹਿ ਕੇ ਸੇਵਾ ਕਰਦੇ ਨੇ ਦਿਨ ਰਾਤ। ਇਹਨਾਂ ਦੇ ਘਰ ਤਿੰਨ ਸੁਪੁੱਤਰ ਹੁੰਦੇ ਨੇ ਜੀ। ਹੁਣ ਗੱਲ ਸੁਣਿਓ, ਭਾਈ ਮਿਹਰ ਸਿੰਘ ਜੀ, ਭਾਈ ਅਮੋਲਕ ਸਿੰਘ ਜੀ ਤੇ ਭਾਈ ਬਾਗੜ ਸਿੰਘ ਜੀ। ਸਮਾਂ ਆਉਣ ਤੇ ਸਾਰਿਆਂ ਨੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ ਜੀ।
ਭਾਗਾਂ ਵਾਲਿਓ, ਇੱਕ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੇ ਪਰਿਵਾਰ ਨੂੰ ਬੁਲਾਉਂਦੇ ਨੇ। ਆਖਣ ਲੱਗੇ, ਭਾਈ ਆਲਮ ਜੀ, ਬੀਬੀ ਭਿੱਖਾਂ ਜੀ, ਤੁਸੀਂ ਬੜੀ ਸੇਵਾ ਕਰਦੇ ਹੋ ਪਰਿਵਾਰ ਸਮੇਤ, ਕੋਈ ਮੰਗ ਹੈ ਤੁਹਾਡੀ, ਕੁਝ ਮੰਗ ਲਓ। ਤੇ ਉਸ ਵੇਲੇ ਬੀਬੀ ਭਿੱਖਾਂ ਜੀ ਨੇ, ਭਾਈ ਆਲਮ ਜੀ ਨੱਚਣਾ ਜੀ ਨੇ ਦੋਵੇਂ ਹੱਥ ਜੋੜਦੇ, ਸਤਿਗੁਰੂ ਜੀ ਇਹ ਪਰਿਵਾਰ ਤੁਹਾਡਾ ਹੈ, ਕੁਝ ਮੰਗ ਲਓ। ਸਤਿਗੁਰੂ ਪਰਿਵਾਰ ਤੁਹਾਡਾ ਹੈ, ਕਿਰਪਾ ਕਰਿਓ, ਜੇ ਟੁੱਟੇ ਹੋ ਨਾ ਕਿਰਪਾ ਕਰਿਓ, ਪਰਿਵਾਰ ਨੂੰ ਆਪਣੇ ਲੇਖੇ ਵਿੱਚ ਲਾ ਲਿਓ। ਬੜੀ ਵੱਡੀ ਮੰਗ ਜੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੈ। ਪਿਤਾ ਜੀ ਪਰਿਵਾਰ ਨੂੰ ਲੇਖੇ ਵਿੱਚ ਲਾ ਲਿਓ। ਸਤਸੰਗੀਓ, ਇਧਰੋਂ ਸਮਾਂ ਆਇਆ, ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ। ਪਹਾੜੀ ਰਾਜਿਆਂ ਨੇ, ਔਰੰਗਜ਼ੇਬ ਦੀਆਂ ਫੌਜਾਂ ਨੇ, ਸਾਡਾ ਇਤਿਹਾਸ ਕਹਿੰਦਾ ਤਕਰੀਬਨ 6 ਮਹੀਨੇ ਤੋਂ ਵੱਧ ਘੇਰਾ ਪਾਈ ਰੱਖਿਆ। ਪਹਾੜੀ ਰਾਜੇ ਵੀ ਬਾਹਰ ਦੁਖੀ ਹੋ ਗਏ ਨੇ। ਅਖੀਰ ਇਹਨਾਂ ਵੇਖਿਆ ਹੁਣ ਸਾਡੀ ਪੇਸ਼ ਨਹੀਂ ਜਾਂਦੀ। ਇਹਨਾਂ ਨੇ ਧਰਮ ਦੀ ਰਾਜਨੀਤੀ ਖੇਡੀ, ਧਰਮ ਦੀ ਰਾਜਨੀਤੀ। ਹੁਣ ਧਰਮ ਦੀ ਰਾਜਨੀਤੀ ਖੇਡਦੇ ਨੇ ਇਹ। ਕੀ ਕੀਤਾ? ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਕਸਮ ਖਾਧੀ, ਔਰੰਗਜ਼ੇਬ ਨੇ ਵੀ ਲਿਖਤੀ ਰੂਪ 'ਚ ਕਸਮ ਖਾਧੀ, ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਕਸਮ ਖਾਧੀ, ਹੇ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰ ਦਿਓ, ਜਿੱਥੇ ਮਰਜ਼ੀ ਚਲੇ ਜਾਓ, ਇੱਕ ਵਾਰ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ। ਹੁਣ ਜਦੋਂ ਇਹਨਾਂ ਨੇ ਧਰਮ ਦੀ ਓਟ ਲਈ, ਧਾਰਮਿਕ ਗ੍ਰੰਥਾਂ ਦੀ ਸਹੁੰ ਖਾਧੀ, ਜਦੋਂ ਕਸਮ ਖਾਧੀ ਇਹਨਾਂ ਨੇ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਸਾਰਿਆਂ ਨਾਲ ਵਿਚਾਰ ਕੀਤਾ। ਗੁਰਮੁਖੋ, ਵਿਚਾਰ ਕੀਤੀ ਸਾਰਿਆਂ ਦੇ ਨਾਲ ਕਿ ਅਨੰਦਪੁਰ ਦਾ ਕਿਲ੍ਹਾ ਹੁਣ ਛੱਡ ਦੇਣਾ ਚਾਹੀਦਾ ਹੈ। ਕਿਉਂ? ਇਹਨਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਦੀ ਕਸਮ ਖਾਧੀ ਹੈ। ਸਤਸੰਗੀਓ, ਫਿਰ 6 ਤੇ 7 ਪੋਹ ਦਰਮਿਆਨੀ ਰਾਤ ਨੂੰ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਸਤਿਗੁਰੂ ਨੇ ਸਾਰੀ ਵਿਉਂਤਬੰਦੀ ਬਣਾਈ। 50 ਕੁ ਸਿੰਘਾਂ ਦਾ ਜਥਾ ਭਾਈ ਉਦੇ ਸਿੰਘ ਜੀ, ਇਹ ਭਾਈ ਉਦੇ ਸਿੰਘ ਜੀ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਂਦਾ ਸੀ। ਤੇ 100 ਸਿੰਘਾਂ ਦਾ ਜਥਾ ਕਰਤਾ ਭਾਈ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ, ਜੋ ਪਹਿਲਾ ਨਾਮ ਭਾਈ ਜੇਤਾ ਜੀ ਸੀ, ਜੋ ਦਿੱਲੀ ਤੋਂ ਅਨੰਦਪੁਰ ਸਾਹਿਬ ਸਤਿਗੁਰ ਦਾ ਧੰਨ ਗੁਰੂ ਤੇਗ ਬਹਾਦਰ ਪਿਤਾ ਦਾ ਸੀਸ ਲੈ ਕੇ ਆਏ ਸਨ। ਭਾਈ ਜੀਵਨ ਸਿੰਘ ਜੀ, ਇਹਨਾਂ ਦੇ ਨਾਲ ਨੇ ਬੀਬੀ ਭਿੱਖਾਂ ਜੀ।
100 ਸਿੰਘਾਂ ਦਾ ਜਥਾ ਹੈ ਬੀਬੀ ਭਿੱਖਾਂ ਜੀ ਤੇ ਭਾਈ ਜੀਵਨ ਸਿੰਘ ਜੀ ਦੇ ਨਾਲ, ਤੇ 100 ਸਿੰਘਾਂ ਦਾ ਜਥਾ ਬਣਾਤਾ ਭਾਈ ਬਚਿੱਤਰ ਸਿੰਘ ਜੀ, ਇਹ ਵੀ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਮਸਤ ਹਾਥੀ ਨਾਲ ਮੁਕਾਬਲਾ ਕੀਤਾ ਸੀ। ਨਾਗਣੀ ਮਾਰ ਕੇ ਹਾਥੀ ਦੇ ਮੱਥੇ ਨੂੰ ਗੁਰੂ ਗੋਬਿੰਦ ਦਿੱਤਾ ਸੀ। ਅਨੰਦਪੁਰ ਦਾ ਕਿਲ੍ਹਾ 6 ਪੋਹ ਰਾਤ ਨੂੰ ਛੱਡਿਆ ਜਦੋਂ, ਭਾਗਾਂ ਵਾਲਿਓ, ਅਜੇ ਸਤਿਗੁਰ ਦੇ ਸਿੱਖ, ਸਤਿਗੁਰ ਦਾ ਪਰਿਵਾਰ ਕੁਝ ਕੁ ਦੂਰ ਗਿਆ, ਅਜੇ ਸ਼ਾਹੀ ਟਿੱਬੀ ਦੇ ਕੋਲ ਨੇ, ਤੇ ਮੁਗਲਾਂ ਨੇ ਵੀ ਕਸਮਾਂ ਤੋੜ ਦਿੱਤੀਆਂ, ਪਹਾੜੀ ਰਾਜਿਆਂ ਵੀ ਕਸਮਾਂ ਤੋੜ ਦਿੱਤੀਆਂ, ਹਮਲੇ ਬੋਲ ਦਿੱਤੇ ਪਿੱਛੋਂ ਦੀ ਗੁਰਮੁਖੋ। ਉਹ ਸਮਾਂ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ਫਰਨਾਮੇ ਦੇ ਵਿੱਚ ਗੁਰਮੁਖੋ ਲਿਖਿਆ ਹੈ। ਔਰੰਗਜ਼ੇਬ ਨੂੰ ਇਹਦੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾਇਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਕੀ ਕਹਿੰਦੇ ਕਲਗੀਧਰ ਪ੍ਰੀਤਮ? ਕਹਿੰਦੇ, ਹੇ ਔਰੰਗਜ਼ੇਬ, ਨਾ ਕੋਈ ਤੇਰਾ ਦੀਨ ਹੈ, ਨਾ ਕੋਈ ਤੇਰਾ ਧਰਮ ਹੈ, ਨਾ ਕੋਈ ਤੇਰਾ ਈਮਾਨ ਹੈ। ਔਰੰਗਜ਼ੇਬ, ਇੱਥੋਂ ਤੱਕ ਜਿਸ ਮੁਹੰਮਦ ਸਾਹਿਬ ਦੇ ਤੂੰ ਗੱਲਾਂ ਕਰਦਾ, ਤੈਨੂੰ ਤਾਂ ਮੁਹੰਮਦ ਸਾਹਿਬ ਦੇ ਯਕੀਨ ਵੀ ਨਹੀਂ ਹੈਗਾ। ਕੀ ਕਹਿੰਦੇ ਕਲਗੀਧਰ ਪ੍ਰੀਤਮ ਜ਼ਫਰਨਾਮੇ ਦੇ ਵਿੱਚ? ਕਹਿੰਦੇ, ਨਾ ਈਮਾ ਪ੍ਰਸਤੀ, ਨਾ ਔਜਾਏ ਦੀ, ਨਾ ਸਾਹਿਬ ਸ਼ਨਾਸ਼ੀ, ਨਾ ਮੁਹੰਮਦ ਯਕੀ। ਭਾਵ ਤੈਨੂੰ ਮੁਹੰਮਦ ਸਾਹਿਬ 'ਤੇ ਯਕੀਨ ਨਹੀਂ ਹੈਗਾ। ਆਉਂਦੀ ਫੌਜ ਨੂੰ ਠੱਲ ਪਾਉਂਦੇ ਨੇ ਭਾਈ ਉਦੇ ਸਿੰਘ ਜੀ, ਨਾਲ 50 ਸਿੰਘਾਂ ਦਾ ਜਥਾ ਹੈ। ਇੱਧਰ ਮੁਕਾਬਲਾ ਸ਼ੁਰੂ ਹੋ ਗਿਆ। ਅਗਲੇ ਪਾਸੇ ਪਿੰਡ ਝੱਖੀਆਂ ਦੀ ਜੂਹ ਤੇ ਬੀਬੀ ਭਿੱਖਾਂ ਜੀ, ਭਾਈ ਜੀਵਨ ਸਿੰਘ ਜੀ, 100 ਸਿੰਘਾਂ ਦਾ ਜਥਾ ਨਾਲ ਹੈ। ਇੱਥੇ ਵੀ ਫੌਜਾਂ ਦੇ ਨਾਲ ਮੁਕਾਬਲਾ ਸ਼ੁਰੂ ਹੋ ਗਿਆ। ਇਧਰੋਂ ਭਾਈ ਉਦੇ ਸਿੰਘ ਜੀ ਜੂਝਦਿਆਂ ਜੂਝਦਿਆਂ ਸ਼ਹੀਦੀ ਦਾ ਜਾਮ ਪੀ ਗਏ ਜੀ। ਅਗਲੇ ਪਾਸੇ ਵੀ ਹੁਣ ਝੱਖੀਆਂ ਪਿੰਡ ਦੀ ਜੂਹ ਤੇ ਵੀ ਮੁਕਾਬਲਾ ਹੋ ਰਿਹਾ ਹੈ, ਘਮਸਾਨ ਦਾ ਯੁੱਧ ਹੋ ਰਿਹਾ ਹੈ। ਤੇ ਸਤਿਗੁਰੂ ਸਰਸਾ ਦੇ ਕੰਢੇ ਤੇ ਪਹੁੰਚ ਗਏ ਨੇ। ਸਾਡਾ ਇਤਿਹਾਸ ਕਹਿੰਦਾ ਇੱਥੇ ਸਤਿਗੁਰੂ ਜੀ ਨੇ ਫਿਰ ਅੰਮ੍ਰਿਤ ਵੇਲਾ ਵੀ ਸੰਭਾਲਿਆ, ਭਾਵ ਆਸਾ ਜੀ ਦੀ ਵਾਰ ਦਾ ਵੀ ਕੀਰਤਨ ਕੀਤਾ। ਇੱਥੇ ਕੁਝ ਸਿੰਘਾਂ ਨੂੰ ਪਹਿਰੇ ਤੇ ਖਿਲਾਰ ਦਿੱਤਾ। ਆਪ ਸਤਿਗੁਰੂ ਜੀ ਨੇ ਇੱਥੇ ਸਰਸਾ ਦੇ ਕੰਢੇ ਪਰਿਵਾਰ ਸਮੇਤ, ਇੱਥੇ ਤੱਕ ਪਰਿਵਾਰ ਇਕੱਠਾ ਹੈ, ਸਤਿਗੁਰੂ ਜੀ ਨੇ ਅੰਮ੍ਰਿਤ ਵੇਲਾ ਸੰਭਾਲਿਆ ਇੱਥੇ। ਫਿਰ ਵੇਖੋ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਹਾਥੋਂ ਬਲਿਹਾਰੇ ਜਾਈਏ, ਤੁਹਾਥੋਂ ਸਦਕੇ ਜਾਈਏ। ਤੁਸੀਂ ਆਉਣ ਵਾਲੇ ਸਿੱਖਾਂ ਲਈ ਇਹ ਪੂਰਨੇ ਪਾ ਦਿੱਤੇ, ਸਿੱਖੋ ਜਿਸ ਹਾਲਤ ਮਰਜ਼ੀ ਹੋ ਜੋ, ਅੰਮ੍ਰਿਤ ਵੇਲਾ ਸੰਭਾਲਣਾ ਹੀ ਸੰਭਾਲਣਾ ਹੈ। ਸਤਿਗੁਰੂ ਜੀ ਨੇ ਇੱਥੇ ਅੰਮ੍ਰਿਤ ਵੇਲਾ ਸੰਭਾਲਿਆ ਗੁਰਮੁਖੋ।
ਇਧਰੋਂ ਝੱਖੀਆਂ ਪਿੰਡ ਦੇ ਜੂਹ ਤੇ ਬਾਬਾ ਜੀਵਨ ਸਿੰਘ ਜੀ, ਬੀਬੀ ਭਿੱਖਾਂ ਜੀ, ਇਹ ਵੀ ਦੁਸ਼ਮਣਾਂ ਦੇ ਨਾਲ ਜੂਝਦੇ ਪਏ ਨੇ। ਬੀਬੀ ਭਿੱਖਾਂ ਜੀ ਐਡੀ ਦਲੇਰੀ ਨਾਲ ਲੜਦੇ ਪਏ ਨੇ, ਗਾਂਹ ਹੋ ਹੋ ਲੜਦੇ ਪਏ ਨੇ। ਮੁਗਲ ਵੀ ਹੈਰਾਨ ਹੋ ਗਏ, ਪਹਾੜੀ ਰਾਜੇ ਵੀ ਹੈਰਾਨ ਹੋ ਗਏ, ਇੱਕ ਬੀਬੀ ਐਡੀ ਦਲੇਰੀ ਦੇ ਨਾਲ। ਭਾਗਾਂ ਵਾਲਿਓ, ਇੰਨੇ ਨੂੰ ਲੁੱਕ ਕੇ ਫਿਰ ਕਿਸੇ ਮੁਗਲ ਨੇ, ਪਠਾਨ ਨੇ ਗੁਰਮੁਖ ਗੋਲੀ ਚਲਾਈ ਤੇ ਬੀਬੀ ਭਿੱਖਾਂ ਜੀ ਦੇ ਮੱਥੇ ਤੇ ਗੋਲੀ ਵੱਜੀ ਤੇ ਬੀਬੀ ਭਿੱਖਾਂ ਜੂਝਦਿਆਂ ਜੂਝਦਿਆਂ ਝੱਖੀਆਂ ਪਿੰਡ ਦੇ ਜੂਹ ਤੇ ਸ਼ਹੀਦ ਹੋ ਗਏ। ਇਧਰੋਂ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋ ਗਏ। ਕੁਝ ਇਤਿਹਾਸਕਾਰ ਕਹਿੰਦੇ ਨੇ ਬਾਬਾ ਜੀਵਨ ਸਿੰਘ ਜੀ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਪਰ ਜ਼ਿਆਦਾ ਇਤਿਹਾਸਕਾਰ ਕਹਿੰਦੇ ਨੇ ਝੱਖੀਆਂ ਪਿੰਡ ਦੇ ਜੂਹ 'ਚ ਹੀ ਬਾਬਾ ਜੀਵਨ ਸਿੰਘ ਜੀ ਉੱਥੇ ਸ਼ਹੀਦੀ ਜਾਮ ਪੀਤਾ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ। ਸਤਿਗੁਰ ਨੇ ਇੱਕ ਸਿੱਖ ਆ ਕੇ ਦੱਸ, ਸਤਿਗੁਰ ਜੀ, ਭਾਈ ਉਦੇ ਸਿੰਘ ਵੀ ਸ਼ਹੀਦੀ ਜਾਮ ਪੀ ਚੁੱਕੇ ਨੇ, ਬੀਬੀ ਭਿੱਖਾਂ ਵੀ ਸ਼ਹੀਦੀ ਜਾਮ ਪੀ ਚੁੱਕੀ ਹੈ। ਫਿਰ ਸਤਿਗੁਰ ਨੇ ਜਦੋਂ ਸਰਸਾ ਨਦੀ ਪਾਰ ਕੀਤੀ, ਇੱਥੋਂ ਪਰਿਵਾਰ ਤਿੰਨ ਹਿੱਸਿਆਂ 'ਚ ਹੋ ਗਿਆ। ਭਾਗਾਂ ਵਾਲਿਓ, ਜੋ ਬੀਬੀ ਭਿੱਖਾਂ ਦਾ ਘਰ ਵਾਲਾ ਭਾਈ ਆਲਮ ਸਿੰਘ ਨੱਚਣਾ, ਇਹ ਚਮਕੌਰ ਦੀ ਗੜ੍ਹੀ ਜਾ ਕੇ ਸ਼ਹੀਦ ਹੁੰਦਾ ਹੈ। ਦੋ ਸਪੁੱਤਰ ਨੇ, ਭਾਈ ਮਿਹਰ ਸਿੰਘ ਤੇ ਭਾਈ ਅਮੋਲਕ ਸਿੰਘ, ਇਹ ਵੀ ਚਮਕੌਰ ਦੀ ਗੜ੍ਹੀ ਸ਼ਹੀਦ ਹੁੰਦੇ ਨੇ। ਤੀਸਰਾ ਪੁੱਤਰ ਸੀ ਜੋ ਉਹ 1740 'ਚ ਅੰਮ੍ਰਿਤਸਰ ਦੀ ਜੰਗ 'ਚ ਸ਼ਹੀਦ ਹੁੰਦਾ ਹੈ। ਜੋ ਬੀਬੀ ਭਿੱਖਾਂ ਦਾ ਪਿਤਾ ਸੀ ਭਾਈ ਬੱਜਰ ਸਿੰਘ ਜੀ, ਇਹ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਭਾਈ ਬੰਦਾ ਸਿੰਘ ਬਹਾਦਰ ਵੱਲੋਂ ਲੜਦੇ ਪਏ ਨੇ। ਜਦੋਂ ਸਾਹਿਬਜ਼ਾਦਿਆਂ ਦਾ ਗੁਰਮੁਖ ਬਦਲਾ ਲਿਆ, ਜਦੋਂ ਸਰਹੰਦ ਦੀ ਇੱਟ ਨਾਲ ਇੱਟ ਵਜਾਈ, ਭਾਈ ਬੱਜਰ ਸਿੰਘ ਜੀ ਇੱਥੇ ਸ਼ਹੀਦੀ ਜਾਮ ਪੀਂਦੇ ਨੇ। ਗੁਰਮੁਖੋ, ਇਹ ਸਾਰਾ ਪਰਿਵਾਰ ਹੀ ਸ਼ਹੀਦੀ ਜਾਮ ਪੀ ਗਿਆ। ਤੇ ਮੰਗਿਆ ਕੀ ਸੀ ਬੀਬੀ ਭਿੱਖਾਂ ਨੇ ਇਹ, ਕਲਗੀਧਰ ਪ੍ਰੀਤਮ ਜੀ, ਸਾਰਾ ਪਰਿਵਾਰ ਹੀ ਤੁਹਾਡੇ ਲੇਖੇ ਵਿੱਚ ਲੱਗ ਜਾਵੇ। ਅੱਜ ਗੁਰਮੁਖੋ ਬੀਬੀ ਭਿੱਖਾਂ ਦੇ ਤਿੰਨੇ ਸੁਪੁੱਤਰ ਵੀ ਸ਼ਹੀਦ ਹੋ ਗਏ ਨੇ, ਘਰ ਵਾਲਾ ਵੀ ਸ਼ਹੀਦ, ਪਿਤਾ ਵੀ ਸ਼ਹੀਦ। ਜੋ ਸਤਿਗੁਰ ਕੋਲ ਮੰਗਿਆ ਸੀ ਗੁਰਮੁਖੋ, ਅੱਜ ਸਤਿਗੁਰ ਨੇ ਉਹ ਦਾਤ ਝੋਲੀ 'ਚ ਪਾਈ।